ਪਿੰਡ ਜੱਗਾਂ ਨੇੜੇ ਵਾਪਰੇ ਸੜਕ ਹਾਦਸੇ ਦੌਰਾਨ ਇੱਕ ਵਿਅਕਤੀ ਦੀ ਹੋਈ ਮੌਤ। ਨਡਾਲਾ ਸੁਭਾਨਪੁਰ ਸੜਕ ਤੇ ਪਿੰਡ ਜੱਗਾ ਅੱਡੇ ਤੇ ਇੱਕ ਤੇਜ਼ ਰਫ਼ਤਾਰ ਮਿੱਟੀ ਦੇ ਭਰੇ ਟਿੱਪਰ ਨੇ ਸਕੂਟੀ ਸਵਾਰ ਨੂੰ ਦਰੜ ਦਿੱਤਾ, ਜਿਸ ਕਾਰਨ ਸਕੂਟੀ ਸਵਾਰ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਦੌਰਾਨ ਨਡਾਲਾ ਪੁਲਿਸ ਚੌਂਕੀ ਇੰਚਾਰਜ ਏਐਸਆਈ ਦਲਵਿੰਦਰਬੀਰ ਸਿੰਘ ਮੌਕੇ ਤੇ ਪੁੱਜੇ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਹਾਦਸੇ ਦੀ ਤਫਤੀਸ਼ ਆਰੰਭ ਕਰ ਦਿੱਤੀ। ਇਸ ਸੰਬੰਧੀ ਘਟਨਾ ਸਥਾਨ ਤੇ ਪੁੱਜੇ ਮ੍ਰਿਤਕ ਵਿਅਕਤੀ ਦੇ ਚਾਚਾ ਰਤਨ ਸਿੰਘ ਵਾਸੀ ਇਬਰਾਹੀਮਵਾਲ ਨੇ ਦੱਸਿਆ ਕਿ ਮੇਰਾ ਭਤੀਜਾ ਗੁਰਮੀਤ ਸਿੰਘ ਪੁੱਤਰ ਕਰਨੈਲ ਸਿੰਘ ਸੰਧੂ ਵਾਸੀ ਇਬਰਾਹੀਮਵਾਲ ਸਵੇਰੇ 5 ਕੁ ਵਜੇ ਨਾ ਆਪਣੀ ਸਕੂਟੀ PB 57 0161 ਤੇ ਸਵਾਰ ਹੋ ਕੇ ਚੰਡੀਗੜ੍ਹ ਜਾਣ ਲਈ ਸੁਭਾਨਪੁਰ ਜਾ ਰਿਹਾ ਸੀ। ਜਦੋਂ 5:30 ਵਜੇ ਉਕਤ ਜਗ੍ਹਾ ਤੇ ਪੁੱਜਾ ਤਾਂ ਸੁਭਾਨਪੁਰ ਤਰਫੋਂ ਆ ਰਹੀ ਤੇਜ਼ ਰਫ਼ਤਾਰ ਟਿੱਪਰ PB 06 V 0301, ਜਿਸ ਵਿੱਚ ਮਿੱਟੀ ਲੱਦੀ ਹੋਈ ਸੀ, ਨੇ ਗਲਤ ਸਾਈਡ ਤੋਂ ਲਿਆ ਕੇ ਉਸ ਨੂੰ ਦਰੜ ਦਿੱਤਾ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਦੌਰਾਨ ਟਿੱਪਰ ਵੀ ਪਲਟ ਗਿਆ ਤੇ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਚੌਂਕੀ ਇੰਚਾਰਜ ਨੇ ਦੱਸਿਆ ਕਿ ਲਾਸ਼ ਨੂੰ ਕਬਜ਼ੇ 'ਚ ਲੈ ਕੇ ਕਪੂਰਥਲਾ ਮੋਰਚਰੀ 'ਚ ਰਖਵਾਇਆ ਤੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਅਗਲੀ ਕਾਰਵਾਈ ਆ, ਉਹ ਅਮਲ 'ਚ ਲਿਆਂਦੀ ਜਾਵੇਗੀ। ਉਧਰ ਮੌਕੇ ਤੇ ਪੁੱਜੇ ਪਿੰਡ ਇਬਰਾਹੀਮਵਾਲ ਦੇ ਪੰਚਾਇਤ ਮੈਂਬਰ ਸੰਜੀਵ ਸਿੰਘ, ਸੰਦੀਪ ਕੁਮਾਰ ਅਤੇ ਹੋਰਾਂ ਨੇ ਦੱਸਿਆ ਕਿ ਉਕਤ ਰੋਡ ਤੇ ਭਾਰੀ ਟਿੱਪਰ ਵਾਹਨਾਂ ਦੀ ਆਮਦ ਤੇ ਪੂਰਨ ਤੌਰ ਤੇ ਪਾਬੰਦੀ ਲਗਾਉਣ ਲਈ ਕਈ ਮੰਗ ਪੱਤਰ ਦੇ ਚੁੱਕੇ ਹਾਂ, ਪਰ ਇਹਨਾਂ ਮੌਤ ਬਣਦੇ ਟਿੱਪਰਾਂ ਤੇ ਸਿਵਲ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ। ਉਹਨਾਂ ਮੰਗ ਕੀਤੀ ਕਿ ਇਹਨਾਂ ਦੀ ਆਮਦ ਤੇ ਸਖਤੀ ਨਾਲ ਰੋਕ ਲਗਾਈ ਜਾਵੇ।
ਮੇਰਾ ਸੱਕਾ ਭਤੀਜਾ ਜੀ।
ਕੀ ਨਾਮ ਸੀ ਉਹਦਾ?
ਗੁਰਮੀਤ ਸਿੰਘ ਪੁੱਤਰ ਕਰਨੈਲ ਸਿੰਘ, ਪਿੰਡ ਇਬਰਾਹੀਮਵਾਲ। ਪਹਿਲਾਂ ਹੋਮਗਾਰਡ 'ਚ ਨੌਕਰੀ ਕਰਦਾ ਰਿਹਾ।
ਅੱਛਾ ਜੀ।
ਤੇ ਹੁਣ 2 ਸਾਲ ਤੋਂ ਘਰ ਆ ਗਏ। ਅੱਜ ਸਵੇਰੇ ਘਰੋਂ ਤੜਕੇ 4 ਵਜੇ ਚੱਲਿਆ, ਚੰਡੀਗੜ੍ਹ ਜਾ ਰਿਹਾ ਸੀ। ਬੇਟੀ ਦੀ ਪੀਸੀ ਲੈਣੀ, ਪੀਸੀ ਬਣਵਾ ਕੇ ਲਿਆਉਣੀ ਸੀ ਉੱਥੋਂ।
ਠੀਕ ਹੈ।
ਤੇ ਇੱਥੇ ਆ ਕੇ ਤੇ ਦੇਖਿਆ ਐਕਸੀਡੈਂਟ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਜਿਹੜਾ?
ਸਾਨੂੰ ਇੱਥੇ ਗੱਡੀ ਵਾਲਿਆਂ ਨੇ ਦੱਸਿਆ ਫੋਨ ਕਰਕੇ। ਉਹ ਪਿੰਡ ਦੇ ਬੰਦੇ ਸੀ, ਸਬਜ਼ੀ ਲੈਣ ਜਾਣ ਡੇ ਸੀ ਜਲੰਧਰ, ਵਿਆਹ ਸੀ ਉਹਨਾਂ ਦੇ। ਉਹਨਾਂ ਨੂੰ ਮਗਰੋਂ ਆ ਕੇ ਦੇਖਿਆ, ਫਿਰ ਉਹਨਾਂ ਚੱਕ ਕੇ ਤੇ ਇਹਨੂੰ ਨਾਲ ਸਾਨੂੰ ਫੋਨ ਕਰਤਾ ਵੀ ਇੱਦਾਂ ਗੁਰਮੀਤ ਸਿੰਘ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਤੇ ਡੈਥ ਹੋ ਗਈ।
ਤੇ ਹਾਦਸਾ ਕਿਹਦੇ ਨਾਲ ਵਾਪਰਿਆ ਹੈਗਾ?
ਟਰੱਕ ਆ, ਟਿੱਪਰ ਮਿੱਟੀ ਦਾ ਭਰਿਆ।
ਤੇ ਉਹਦੇ ਨਾਲ ਟੱਕਰ ਹੋਈ ਹੈ?
ਹਾਂਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਵੀ ਜਿਹੜੇ ਟਿੱਪਰ ਬੰਦ ਵੀ ਕੀਤੇ ਗਏ ਨੇ, ਪਰ ਫਿਰ ਵੀ ਲਗਾਤਾਰ?
ਪਰ ਨਹੀਂ, ਇਹ ਪਰਵਾਹ ਨਹੀਂ ਕਰਦੇ, ਕਿਉਂਕਿ ਜਿਹੜੀ ਹਾਈਵੇ ਬਣ ਰਹੀ ਹੈ ਨਾ, ਇਹ ਜ਼ਿਆਦਾ ਗੱਡੀਆਂ ਉਹਨਾਂ ਟਿੱਪਰ ਉਹਨਾਂ ਦੇ ਹੀ ਆ। ਇਹ ਇੱਕ ਤਾਂ ਓਵਰ ਸਪੀਡ ਚਲਾਉਂਦੇ ਆ, ਇੱਕ ਇਹਨਾਂ ਨੂੰ ਲਾਲਚ ਹੁੰਦਾ ਵੀ ਵੱਧ ਤੋਂ ਵੱਧ ਗੇੜੇ ਲਾਈਏ। ਉਸ ਕਰਕੇ ਵੀ ਇਹ ਦੇਖਦੇ ਨਹੀਂ ਕਿ ਵੀ ਅਸੀਂ ਕਿਹੜੀ ਸਪੀਡ ਤੇ ਜਾ ਰਹੇ, ਕਿੱਧਰ ਜਾ ਰਹੇ, ਕਿੱਧਰ ਨਹੀਂ ਜਾ ਰਹੇ। ਆਹ ਤੇ ਸ਼ਰੇਆਮ ਇਹਨੇ ਰੋਂਗ ਸਾਈਡ ਆ ਕੇ ਤੇ ਹੁਣ ਤਾਂ ਸਕੂਟੀ ਥੱਲੇ ਜਾਣ ਲਈ ਜਗ੍ਹਾ ਵੀ ਕੋਈ ਨਹੀਂ ਛੱਡੀ ਇਹਨੇ, ਜਿੱਥੇ ਆ ਕੇ ਇਹਨੇ ਉਹਦੇ ਉੱਤੇ ਗੱਡੀ ਚਾੜ੍ਹ ਕੇ ਉਹਨੂੰ ਐਟ the spot death ਕਰਤੀ ਤੇ ਆਪ ਡਰਾਈਵਰ ਗੱਡੀ ਮੌਕੇ ਤੇ ਛੱਡ ਕੇ ਭੱਜ ਗਿਆ। ਹੋ ਸਕਦਾ ਜੇ ਇੱਥੇ ਮੌਕੇ ਤੇ ਉਹਨੂੰ ਮਾੜੀ ਮੋਟੀ ਕੋਈ ਟ੍ਰੀਟਮੈਂਟ ਦਿੰਦਾ ਤਾਂ ਕੋਈ ਅੱਗੇ ਹੋ।
ਕੀ ਮੰਗ ਕਰਦੇ ਹੋ ਤੁਸੀਂ?
ਮੰਗਦੇ ਹੋ ਕਾਰਵਾਈ ਬਣਦੀ ਕਿਉਂ ਜੀ?
ਸਰ, ਕੀ ਮਾਮਲਾ ਕਿਵੇਂ ਵਾਪਰਿਆ ਸੀ?
ਭਾਜੀ, ਹੁਣੇ ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਪਿੰਡ ਜੱਗਾਂ ਕੋਲ ਐਕਸੀਡੈਂਟ ਹੋਇਆ ਵਾ ਜੀ, ਤੇ ਅਸੀਂ ਮੌਕੇ ਤੇ ਆਣ ਕੇ ਦੇਖਿਆ ਤੇ ਆਦਮੀ ਦੀ ਡੈਥ ਹੋਈ ਸੀ ਵਿਚਾਰੇ, ਗੁਰਮੀਤ ਸਿੰਘ ਦਾ ਨਾਮ ਜੀ, ਤੇ ਸਕੂਟਰੀ ਦੇ ਉੱਤੋਂ ਦੀ ਜਿਹੜੀ ਟਰੱਕ ਲੰਘਿਆ ਹੋਇਆ ਸੀਗਾ ਤੇ ਜਿਹੜਾ ਡੈੱਡ ਬੋਡੀ ਉਹ ਅਸੀਂ ਹਸਪੀਟਲ ਭੇਜ ਦਿੱਤੀ ਹੈ ਜੀ, ਤੇ ਬਾਕੀ ਤਫਤੀਸ਼ ਚੱਲ ਰਹੀ ਹੈ ਜੀ।
ਠੀਕ।